ਪਹਿਲੀ ਮੀਟਿੰਗ ਦੇ ਵਿੱਚ ਵੀ ਅਸੀਂ ਜਿੰਨੀਆਂ ਐਨ ਐਚ ਏ ਦੀਆਂ ਗਲਤੀਆਂ ਜਾਂ ਜਿਹੜੇ ਐਨ ਐਚ ਏ ਨੇ ਕੰਮ ਨਹੀਂ ਕੀਤੇ, ਜਿੱਥੇ ਸਾਡੇ ਜਨਤਾ ਦੇ ਨਾਲ ਠੱਗੀ ਵੱਜ ਰਹੀ ਸੀ, ਉਹ ਅਸੀਂ ਬਿਲਕੁਲ ਖੁੱਲ੍ਹ ਕੇ ਸਾਹਮਣੇ ਰੱਖਿਆ ਸੀ, ਲਿਖਤੀ ਵੀ ਦੇ ਕੇ ਗਏ ਸੀ। ਉਹਦੇ 'ਤੇ DC ਸਾਹਿਬ ਨੇ ਜਦੇ ਹੀ ਲੈਟਰ ਬਣਾ ਕੇ ਐਨ ਐਚ ਏ ਨੂੰ ਭੇਜੇ ਸੀ, ਪਰ ਇੱਥੋਂ ਕੁਛ ਪਤਾ ਲੱਗਿਆ ਵੀ ਐਨ ਐਚ ਏ ਨੇ ਕੋਈ ਜਵਾਬ ਨਹੀਂ ਦਿੱਤਾ।
ਨਹੀਂ ਦਿੱਤਾ
ਅੱਜ ਇੱਕ ਮਹੀਨਾ ਤੇ ਛੇ ਦਿਨ ਹੋ ਗਏ ਆ ਟੋਲ ਬੰਦ ਨੂੰ, ਪਰ ਐਨ ਐਚ ਏ ਅੱਜ ਵੀ ਕੋਈ ਜਵਾਬ ਨਹੀਂ ਦੇ ਰਿਹਾ।
ਜੀ।
ਅੱਜ ਵੀ ਐਨ ਐਚ ਏ ਉੱਤੇ ਕੋਈ ਗੰਭੀਰ ਨਹੀਂ ਹੈ ਵੀ ਅਸੀਂ ਕੋਈ ਜਵਾਬ ਦਈਏ, ਇਹਦਾ ਕੋਈ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰੀਏ। ਨਹੀਂ, ਉਹ ਲੱਗਦਾ ਨਹੀਂ ਹੈਗੇ। ਅੱਜ ਵੀ ਜਿਹੜੀਆਂ ਫੇਰ ਉਸ ਤੋਂ ਬਾਅਦ ਚ ਇਨਕੁਆਰੀ ਦੇ ਵਿੱਚ ਜੋ ਸਾਡੇ ਸਾਹਮਣੇ ਆਇਆ, ਜੋ ਅਸੀਂ ਲੱਭਿਆ, ਉਹ ਅੱਜ ਫੇਰ ਅਸੀਂ ਲਿਖਤੀ ਦੇ ਕੇ ਚੱਲੇ ਹਾਂ। ਵਿਚਾਰਾਂ ਹੋਈਆਂ ਨੇ, ਪਰ ਕਿਤੇ ਨਾ ਕਿਤੇ ਅਜੇ ਟੋਲ ਪਲਾਜ਼ੇ ਦੇ ਰੇਟ ਘੱਟ ਕਰਨ ਦੀ ਗੱਲ ਨਹੀਂ ਚੱਲੀ।
ਕੋਈ ਵੀ ਗੱਲ ਉਹਨਾਂ ਨੇ ਨਹੀਂ ਕੀਤੀ
ਹਾਂ, ਨਹੀਂ ਕੋਈ ਬੇਸਿੱਟਾ ਅਜੇ ਕੋਈ ਸਿੱਟਾ ਨਹੀਂ ਨਿਕਲਿਆ ਹੈ ਕਿਸੇ ਚੀਜ਼ ਦਾ ਵੀ ਵੀ ਅਸੀਂ ਘੱਟ, ਅਜੇ ਤੇ ਰਾਹ ਲੱਭਦੇ ਪਏ ਵੀ ਘੱਟ ਕਿਵੇਂ ਕਰਾਂਗੇ, ਕਿਉਂਕਿ ਇਹ ਪ੍ਰਸ਼ਾਸਨ ਤੇ ਕਮੇਟੀ ਮੈਟਰ, ਇਹ ਤੇ ਐਨ ਐਚ ਏ ਨਾਲ ਗੱਲ ਕਰ ਸਕਦਾ, ਪਰ ਕਿਤੇ ਨਾ ਕਿਤੇ ਐਨ ਐਚ ਏ ਵੀ ਤੇ ਗੰਭੀਰ ਹੋਵੇ ਨਾ ਇੱਥੇ ਵੀ ਹਾਂ ਮੈਂ ਕੰਮ ਕਰਾਉਣਾ, ਮੈਂ ਇਹਦਾ ਰੇਟ ਘੱਟ ਕਰਨਾ, ਆਹ ਕਰਨਾ, ਪਰ ਐਨ ਐਚ ਏ ਤੇ ਇਸ 'ਤੇ ਗੱਲ ਹੀ ਨਹੀਂ ਕਰਦਾ ਕੋਈ ਗੱਲ ਕਰਨ ਨੂੰ।
ਜੀ। ਹੂੰ ਹੂੰ ਪਰ ਸਰ, ਲੱਗ ਕੀ ਰਿਹਾ, ਕੀ ਸੋਚ ਕੇ ਬੈਠੇ ਨੇ ਕਿ ਕਿ ਸਮਾਂ ਨਿਕਲ ਜਾਵੇ ਫਿਰ ਅਸੀਂ ਚਾਲੂ ਕਰ ਲਈਏ, ਇਹ ਸੋਚ ਕੇ ਬੈਠੇ ਹੋ
ਇੱਕ ਇੱਕ ਨਹੀਂ, ਐਨ ਐਚ ਏ ਦੇ ਦਿਮਾਗ 'ਚ ਇੱਕ ਗੱਲ ਆ ਵੀ ਅਸੀਂ ਸਟੇਟ ਤੋਂ ਪੈਸੇ ਲੈ ਲੈਣੇ ਆ, ਜੋ ਸਾਡਾ ਘਾਟਾ ਪੈ ਰਿਹਾ ਅਸੀਂ ਸਟੇਟ ਤੋਂ ਲੈ ਲੈਣਾ, ਉਹ ਇਸ ਦਿਮਾਗ 'ਚ ਬੈਠਾ।
ਜੀ? ਜੀ। ਹੂੰ
ਪਰ ਕਿਤੇ ਨਾ ਕਿਤੇ ਸਾਨੂੰ ਆਸ ਆ ਵੀ ਹਾਈ ਕੋਰਟ ਇਹਦੇ 'ਤੇ ਸਖਤ ਰੁਖ ਤਿਆਰ ਕਰੂਗਾ, ਕਿਉਂਕਿ ਪਹਿਲਾਂ ਵੀ ਹਾਈ ਕੋਰਟ ਦੇ ਵਿੱਚ ਇਹ ਟ ਕੰਪਨੀਆਂ ਟਰਮੀਨੇਟ ਹੋ ਚੁੱਕੀਆਂ ਨੇ, ਇਹ ਪਹਿਲਾਂ ਵੀ ਦੋਸ਼ੀ ਪਾਏ ਗਏ ਨੇ ਉੱਥੇ, ਹੁਣ ਵੀ ਸ਼ਾਇਦ ਇਹਨਾਂ ਦਾ ਉਹੀ ਹਾਲ ਹੋਊਗਾ ਉੱਥੇ, ਕਿਉਂਕਿ ਜਿਹੜੇ ਵਕੀਲ ਸਾਹਿਬ ਨੇ ਸਾਡੇ ਉਹ ਖੁੱਲ੍ਹ ਕੇ ਗੱਲ ਕਰਨ।
ਪਰ ਸਾਰਾ ਕੁਝ ਦੁਬਾਰਾ ਤਾਂ ਨਹੀਂ ਹੋਣਾ, ਕਿਉਂਕਿ ਮਿਆਦ ਵੀ ਪੂਰੀ ਹੋ ਚੁੱਕੀ ਹੈ, ਕਿਸੇ ਦੇ ਅੰਡਰ ਵੀ ਨਹੀਂ ਆਉਂਦਾ, ਸਾਰਾ ਕੁਝ ਤਾਂ ਦੁਬਾਰਾ ਹੋਣਾ ਚਾਹੀਦਾ ਵੀ ਗੱਲ ਹੀ ਨਹੀਂ ਬਣਦੀ ਵੀ ਦੁਬਾਰਾ ਚੱਲੇ ਉਹ
ਬਿਲ ਬਿਲਕੁਲ ਜੀ, ਇਹ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਤੇ ਅੱਜ ਜਿਹੜਾ ਐਨ ਐਚ ਏ ਦਾ ਅਧਿਕਾਰੀ ਉਹ ਇਹ ਗੱਲ ਕਹਿ ਰਿਹਾ ਸੀ, ਅਸੀਂ ਬੜੇ ਔਖੇ ਕੱਢਿਆ ਕੰਪਨੀ ਨੂੰ ਵਿੱਚੋਂ।
ਹੂੰ
ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਕਿ ਇੱਕ ਬੰਦਾ ਸਾਡੇ ਕੋਲ ਕੰਮ ਨਹੀਂ ਕਰ ਰਿਹਾ, ਸਾਡੇ ਕੋਲ ਧੱਕੇ ਨਾਲ ਤਨਖਾਹ ਕਿਵੇਂ ਲੈ ਜਾਊਗਾ ਉਹ ਹੈਂ।
ਜੀ।
ਇਹ ਬੜੀਆਂ ਇਹਨਾਂ ਦੇ ਹਾਸੋਹੀਣੀਆਂ ਜਿਹੀਆਂ ਗੱਲਾਂ ਵੀ ਜਿਹੜੀਆਂ ਇਹ ਕਰਦੇ ਨੇ, ਜਿਹੜੀ ਕੰਪਨੀ ਨਹੀਂ ਕਰ ਸਕਦੀ। ਐਨ ਐਚ ਏ ਆਈ ਇੱਕ ਸਰਕਾਰ ਆ, ਤੇ ਕੀ ਸਰਕਾਰ ਉਹਨੂੰ ਉਹਦਾ ਤੇ ਸਗੋਂ ਲਾਇਸੈਂਸ ਰੱਦ ਕਰੇ, ਉੱਤੇ ਜੁਰਮਾਨਾ ਪਾਵੇ, ਉਹਨੂੰ ਬਾਹਰ ਕਰੇ। ਪਰ ਸਾਨੂੰ ਕਿਤੇ ਨਾ ਕਿਤੇ ਲੱਗਦਾ ਕਿ ਸੂਮਾ ਕੋਈ ਕੰਪਨੀ ਹੈ ਨਹੀਂ ਸੀ, ਇਹਨਾਂ ਦੇ ਲੀਡਰਾਂ ਨੇ ਮਿਲੀ ਭੁਗਤ ਠੱਗੀ ਠੋਰੀ ਨਾਲ ਉਹਨੂੰ ਇੱਕ ਨਾਂ ਦੇ ਕੇ ਆਪ ਹੀ ਖੜਾ ਕੀਤਾ ਇਸ ਸਟਰਕਚਰ ਸਾਰਾ।
ਉਹ ਕਿੱਥੇ ਜਾਂਦੇ ਸੀ ਪੈਸੇ ਉਹ?
ਉਹ ਪੈਸੇ ਪਤਾ ਨਹੀਂ ਅੱਜ ਤੱਕ ਇਹਨਾਂ ਨੂੰ ਖੁਦ ਨਹੀਂ ਪਤਾ ਵੀ ਕਿੱਥੇ ਜਾਂਦੇ।
ਹੁਣ DC ਸਾਹਿਬ ਨੇ ਕੀ
ਹੂੰ ਲੋਕ
ਹਾਂ,
ਭਰੋਸਾ ਦਵਾਇਆ ਕੀ ਅਗਲੀ ਮੀਟਿੰਗ 'ਚ?
ਅਗਲੀ ਮੀਟਿੰਗ ਉਹ ਦਾ ਕੋਈ ਟਾਈਮ ਨਹੀਂ ਅਜੇ ਰੱਖਿਆ, ਪਰ ਕਿਤੇ ਨਾ ਕਿਤੇ ਅਸੀਂ ਹਾਈ ਕੋਰਟ ਦੇ ਵਿੱਚ ਜਿਹੜਾ ਰੁਖ ਤਿਆਰ ਕੀਤਾ ਵਾ ਔਰ ਹਾਈ ਕੋਰਟ ਜਾਵਾਂਗੇ, ਉੱਥੇ ਆਪਣੀ ਫਰਿਆਦ ਆ ਜਿਹੜੀ ਕਰਾਂਗੇ ਵੀ ਆ ਜਨਤਾ ਦੇ ਨਾਲ ਠੱਗੀ ਹੋ, ਟੋਲ ਫ੍ਰੀ ਰਹੂਗਾ।
ਉਨੀ ਦੇਰ ਟੋਲ ਫ੍ਰੀ ਹੈ। ਪ੍ਰਧਾਨ ਜੀ, ਅੱਜ ਮੀਟਿੰਗ ਸੀ, ਕੀ ਸਿੱਟਾ ਨਿਕਲਿਆ, ਕੋਈ ਗੱਲਬਾਤ ਹੋਈ, ਕੀ ਕਿਹਾ ਉਹਨਾਂ ਨੇ?
ਜੀ ਬਿਲਕੁਲ ਜੀ, ਮੀਟਿੰਗ ਦਾ ਕੋਈ ਵੀ ਮੀਟਿੰਗ ਆ, ਮੈਂ ਤਾਂ ਇਹ ਕਹਿੰਦਾ ਹੁੰਦਾ ਕੁਛ ਨਾ ਕੁਛ ਨਿਕਲ ਕੇ ਜ਼ਰੂਰ ਆਉਂਦਾ। ਆਪਾਂ ਇਹ ਨਹੀਂ ਕਹਿ ਸਕਦੇ ਕੋਈ ਵੀ ਮੀਟਿੰਗ ਦਾ ਬੇਸਿੱਟਾ ਹੁੰਦਾ, ਕਿਉਂਕਿ ਅਫਸਰ ਜਿਹੜੇ ਬੜੇ ਬੜੇ ਵੀ ਬੈਠਦੇ ਨੇ, ਪੜ੍ਹੇ ਲਿਖੇ ਨੇ ਉਹ ਵੀ, ਤਾਂ ਉਹ ਕੋਸ਼ਿਸ਼ ਪੂਰੀ ਕਰ ਰਹੇ ਆ ਪ੍ਰਸ਼ਾਸਨ ਵੀ ਇਹਦਾ ਕੋਈ ਨਾ ਕੋਈ ਹੱਲ ਨਿਕਲਿਆ ਜਾਵੇ। ਔਰ ਦੇਖੋ, ਉਹਨਾਂ ਨੇ ਅੱਜ ਐਨ ਐਚ ਏ ਦਾ ਜਿਹੜਾ ਨੁਮਾਇੰਦਾ ਆਇਆ ਸੀ, ਉਹਨੂੰ ਵੀ ਤਾੜਨਾ ਕੀਤੀ ਹੈ ਮੈਡਮ ਨੇ ਵੀ ਤੁਸੀਂ ਆਪਣੇ ਡਾਕੂਮੈਂਟਸ ਆਪਣੇ ਲੀਗਲ ਲੈ ਕੇ ਜਿਹੜੇ ਹੈ ਪੇਸ਼ ਹੋਇਆ ਕਰੋ, ਮੇਰੀ ਮੀਟਿੰਗ ਦੇ ਵਿੱਚ ਇੱਦਾਂ ਖਾਲੀ ਹੱਥ ਨਾ ਆਇਆ ਕਰੋ, ਕਿਉਂਕਿ ਜਦ ਉਹ ਕੋਈ ਵੀ ਗੱਲ ਕਰਦੇ ਸੀਗੇ ਉਹ ਫੋਨ ਕੱਢ ਲੈਂਦੇ ਸੀ ਵੀ ਅਸੀਂ ਪੁੱਛਦੇ ਹਾਂ, ਉਹਨਾਂ ਕੋਲੇ ਕੋਈ ਡਾਟਾ ਹੀ ਹੈ ਨਹੀਂ, ਨਾ ਉਹਨਾਂ ਕੋਲ ਕੋਈ ਡਾਕੂਮੈਂਟਸ ਆ। ਸੋ ਇਸ ਕਰਕੇ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਮੀਡੀਆ ਦੇ ਮਾਧਿਅਮ ਰਾਹੀਂ ਕਿ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਆਪਣਾ ਅਧਿਕਾਰੀ ਉਹ ਭੇਜਿਆ ਕਰੋ ਵੀ ਜਿਹੜਾ ਦਮ ਰੱਖਦਾ ਹੋਵੇ ਫੈਸਲਾ ਲੈਣ ਦਾ। ਜੀ
ਲਗਾਤਾਰ ਟਾਈਮ ਵੱਧਦਾ ਜਾ ਰਿਹਾ, ਕਿਸਾਨ ਜਥੇਬੰਦੀਆਂ ਵੀ ਬੈਠੀਆਂ ਰਹੀਆਂ ਉੱਥੇ, ਟੋਲ ਫ੍ਰੀ ਹੁਣ ਵੀ ਚੱਲ ਰਿਹਾ ਹੈਗਾ, ਤੇ ਲੱਗਦਾ ਨਹੀਂ ਕਿ ਇਹ ਸਮਾਂ ਬੀਤਣ ਬੀਤ ਜਾਏਗਾ, ਉਸ ਤੋਂ ਬਾਅਦ ਫਿਰ ਉਸ ਤਰ੍ਹਾਂ ਦਾ ਚੱਲ ਪਏਗਾ?
ਦੇਖੋ ਜੀ, ਹੁਣ ਤੇਈ ਤਰੀਕ ਨੂੰ ਅਸੀਂ ਆਪਦਾ ਪੱਖ ਰੱਖਾਂਗੇ ਕੋਰਟ ਦੇ ਵਿੱਚ। ਸਾਡਾ ਜਿਹੜਾ ਪੈਨਲ ਆ ਵਕੀਲਾਂ ਦਾ, ਉਹ ਆਪਣਾ ਪੱਖ ਰੱਖੇਗਾ ਔਰ ਅਸੀਂ ਵੀ ਪੇਸ਼ ਹੋਵਾਂਗੇ ਉੱਥੇ। ਔਰ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਮੀਡੀਆ ਦੇ ਮਾਧਿਅਮ ਰਾਹੀਂ ਵੀ ਠੋਕ ਕੇ ਪੱਖ ਰੱਖੋ। ਇਹ ਹੁਣ ਜਿਹੜਾ ਲੁੱਟ ਖਸੁੱਟ ਹੋਈ ਆ, ਇਹ ਜਿਹੜਾ ਪੈਸਾ ਗਿਆ ਵਾ, ਇਹ ਸੂਬੇ ਦਾ ਪੈਸਾ, ਇਹ ਸੂਬੇ ਨੂੰ ਵਾਪਸ ਮਿਲਣਾ ਚਾਹੀਦਾ।
ਟੋਲ ਮੁਲਾਜ਼ਮਾਂ ਕੋਲ ਕੋਈ ਵੀ ਡਾਕੂਮੈਂਟਸ ਪੂਰੇ ਨਹੀਂ ਨੇ ਤੁਹਾਨੂੰ ਲੱਗਦਾ?
ਕੋਈ ਡਾਕੂਮੈਂਟਸ ਨਹੀਂ ਹੈਗਾ ਜੀ। ਅਸੀਂ ਪਹਿਲੇ ਦਿਨ ਉਹਨਾਂ ਤੋਂ ਡਾਕੂਮੈਂਟਸ ਮੰਗ ਰਹੇ ਹਾਂ ਔਰ ਪ੍ਰਸ਼ਾਸਨ ਵੀ ਉਹਨਾਂ ਨੂੰ ਬਾਰ-ਬਾਰ, ਮੈਡਮ ਵੀ ਮੰਗੀ ਜਾ ਰਹੀ ਹੈ ਜਿਹੜੀ ਡੀਸੀ ਮੈਡਮ ਆ, ਵੀ ਸਾਨੂੰ ਡਾਕੂਮੈਂਟਸ ਪੂਰੇ ਕਰੋ। ਉਹਨਾਂ ਕੋਲ ਡਾਕੂਮੈਂਟਸ ਹੀ ਹੈ ਨਹੀਂਗੇ ਪ੍ਰੋਪਰ।
ਹੂੰ ਫਿਰ ਕਿਹਦੀ ਸ਼ੈ ਦੇ ਨਾਲ ਚੱਲ ਰਿਹਾ ਸੀਗਾ? ਰੇਟ ਆਪਣੀ ਮਰਜ਼ੀ ਨਾਲ ਵਧਾਈ ਗਏ, ਕਿਹਦੀ ਸ਼ੈ ਨਾਲ?
ਇਹ ਤਾਂ ਦੇਖੋ ਜੀ, ਇਹ ਤਾਂ ਹਰੇਕ ਵਾਰ ਕਹਿ ਦਿੰਦੇ ਆ ਜੀ ਜੋ ਐਨ ਐਚ ਵਨ ਉੱਪਰੋਂ ਕਰੇਗਾ ਜੀ ਅਸੀਂ ਉਵੇਂ ਕਰ ਲਾਂਗੇ। ਇਹ ਤਾਂ ਹੁਣ ਇਹ ਤਾਂ ਹੁਣ ਸੀ ਬੀ ਆਈ ਜਾਂਚ, ਅਸੀਂ ਤਾਂ ਕਿਹਾ ਵੀ ਇਹ ਮਸਲਾ ਵਾ ਜਾਂਚ ਦਾ, ਇਹ ਜਾਂਚ ਹੋਣੀ ਚਾਹੀਦੀ ਆ ਤਾਂ ਕਿ ਆਪਾਂ ਨੂੰ ਪਤਾ ਲੱਗੇ ਵੀ ਜਿਹੜਾ ਇਹ ਸਾਰਾ ਕੰਮ ਚੱਲ ਰਿਹਾ ਸੀ ਕਿਹਦੀ ਸ਼ਹਿ ਤੇ ਚੱਲ ਰਿਹਾ ਸੀ।
ਹੂੰ ਅੱਛਾ, ਲੁਧਿਆਣਾ ਵਾਸੀਆਂ ਨੂੰ ਤੇ ਟੋਲ ਨੂੰ ਲੈ ਕੇ ਕੀ ਅਪਡੇਟ ਹੈ ਹੁਣ?
ਲੁਧਿਆਣਾ ਵਾਸੀ ਤਾਂ ਜੀ ਦੇਖੋ ਬਹੁਤ ਖੁਸ਼ ਨੇ। ਉਹ ਕਹਿੰਦੇ ਆ ਵੀ ਜਿਹੜਾ ਜਥੇਬੰਦੀ ਨੇ ਐਡਾ ਵਧੀਆ ਲੜਾਈ ਲੜੀ ਆ, ਅਸੀਂ ਬਹੁਤ ਖੁਸ਼ ਹਾਂ। ਔਰ ਜਥੇਬੰਦੀਆਂ ਲੜਦੀਆਂ ਵੀ ਆਈਆਂ, ਅਸੀਂ ਅੱਗੇ ਲੜਦੇ ਵੀ ਰਵਾਂਗੇ, ਲੋਕਾਂ ਦੇ ਹੱਕ ਸੱਚ ਦੀ ਆਵਾਜ਼ ਨੂੰ ਚੁੱਕਦੇ ਰਵਾਂਗੇ।
ਜਦੋਂ ਤੱਕ ਸਿੱਟਾ ਨਹੀਂ ਨਿਕਲਦਾ ਟੋਲ ਫ੍ਰੀ ਰਹੇਗਾ?
ਟੋਲ ਫ੍ਰੀ ਰਹੇਗਾ ਜੀ ਬਿਲਕੁਲ, ਜਦ ਤੱਕ ਕੋਈ ਸਿੱਟਾ ਨਹੀਂ ਨਿਕਲਦਾ। ਕਿਉਂਕਿ ਦੇਖੋ ਇਹ ਇੰਨੇ ਸਾਲਾਂ ਦਾ ਜਿਹੜਾ ਅੱਜ ਮੈਂ ਉੱਥੇ ਮੀਟਿੰਗ ਦੇ ਵਿੱਚ ਐਸ ਐਚ ਓ ਲਾਡੋਵਾਲ ਨੂੰ ਵੀ ਇਹ ਸਵਾਲ ਕੀਤਾ ਵੀ ਇਹਨਾਂ ਨੂੰ ਪੁੱਛਿਆ ਜਾਵੇ ਵੀ ਜਿਹੜੀ ਆ ਇੱਥੇ ਟੋਏ ਰਾਹੀਂ ਡੈਥਸ ਹੋਈਆਂ ਨੇ ਵੀ ਉਹ ਕਿੰਨੀਆਂ ਡੈਥਸ ਹੋਈਆਂ, ਤਾਂ ਉਹਨਾਂ ਨੇ ਦੱਸਿਆ ਵੀ ਡੈਥਸ ਹੋਈਆਂ ਨੇ, ਉਹਦਾ ਵੇਰਵਾ ਮੰਗਿਆ। ਮੈਡਮ ਨੇ ਕਿਹਾ ਸਾਨੂੰ ਉਹਦੀ ਐਫ ਆਈ ਆਰ ਦਿੱਤੀ ਜਾਵੇ ਵੀ ਜਿਹੜੀ ਐਫ ਆਈ ਆਰ ਲਾਂਚ ਹੋਈਆਂ ਨੇ। ਸੋ ਇਹ ਪੈਚ ਵਰਕ ਵੀ ਨਹੀਂ ਕਰ ਰਹੇ ਕਰੋੜਾਂ ਰੁਪਏ ਲੈ ਕੇ, ਜੋ ਆਪਣੇ ਲੋਕ ਆ ਉਹ ਇੰਨੇ ਪੈਸੇ ਪੇ ਕਰ ਰਹੇ ਆ ਔਰ ਮਰ ਮਰ ਰਹੇ ਆ ਰੋਜ਼, ਐਕਸੀਡੈਂਟਸ ਹੋ ਰਹੇ ਨੇ, ਪਤਾ ਨਹੀਂ ਕਿੰਨੀਆਂ ਵਿਚਾਰੀਆਂ ਜਾਨਾਂ ਜਾ ਰਹੀਆਂ ਨੇ। ਸੋ ਇਸ ਬਾਰੇ ਆਪਾਂ ਨੂੰ ਬਹੁਤ ਜ਼ਿਆਦਾ ਇਹ ਮਸਲਾ ਗੰਭੀਰ ਆ, ਇਹਨੂੰ ਆਪਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ।
ਕਿਸਾਨਾਂ ਦੀ ਅਗਲੀ ਕਾਰਵਾਈ ਕੀ?
ਅਗਲੀ ਕਾਰਵਾਈ ਜੀ ਅਸੀਂ ਹੁਣ ਕੋਰਟ 'ਚ ਆਪਣਾ ਜਵਾਬ ਦੇਵਾਂਗੇ। ਧੰਨਵਾਦ ਜੀ।